ਅਸਲ ਦੇ ਵਿੱਚ ਸਿੱਖਿਆ ਦੇ ਲਈ ਪੰਜਾਬ ਕੁਝ ਵੀ ਪੰਜਾਬ ਸਰਕਾਰ ਕੁਝ ਵੀ ਨਹੀਂ ਕਰ ਰਹੀ। ਪਿਛਲੇ ਚਾਰ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਅਧਿਆਪਕਾਂ ਦੀ ਪੋਸਟ ਨਹੀਂ ਭਰੀ ਗਈ ਆ।
ਉਹ ਮੁੱਦਾ ਸਾਡਾ ਗਿਆਰਾਂ ਸੌ ਅਠਵੰਜਾ ਭਰਤੀ ਦਾ, ਜਿਹੜੀ ਕਿ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਅ, ਰੱਦ ਹੋਈ ਸੀ ਸਰਕਾਰ ਦੀਆਂ ਨਲਾਇਕੀਆਂ ਕਰਕੇ।
ਲਗਭਗ ਪਿਛਲੇ ਚਾਰ ਮਹੀਨੇ ਉਹ ਗੁਜ਼ਰ ਚੁੱਕੇ ਨੇ ਸੁਪਰੀਮ ਕੋਰਟ ਦਾ ਫੈਸਲਾ ਆਏ ਨੂੰ। ਉਸ ਤੋਂ ਬਾਅਦ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਕੀਤੇ ਗਏ ਨੇ। ਮੁੱਖ ਮੰਤਰੀ ਪੰਜਾਬ ਤਾਂ ਸਾਨੂੰ ਮਿਲੇ ਹੀ ਨਹੀਂ, ਉਹਨਾਂ ਨਾਲ ਮੀਟਿੰਗ ਕਰਨ ਦੇ ਲਾਰੇ ਵੀ ਲਗਾਏ ਗਏ ਨੇ। ਸੰਗਰੂਰ ਧੱਕਾ ਮੁੱਕੀ ਵੀ ਹੋਈ ਆ, ਲਾਠੀ ਚਾਰਜ ਵੀ ਹੋਇਆ। ਇਸ ਵਕਤ ਪੰਜਾਬ ਦੇ ਕੁੱਲ ਸਰਕਾਰੀ ਕਾਲਜਾਂ ਦੇ ਵਿੱਚ ਚੌਵੀ ਸੌ ਦੇ ਕਰੀਬ ਸੈਕਸ਼ਨ ਪੋਸਟਾਂ ਨੇ, ਜਿਨ੍ਹਾਂ ਤੇ ਸਿਰਫ ਇੱਕ ਸੌ ਬਾਰਾਂ ਰੈਗੂਲਰ ਅਧਿਆਪਕ ਕੰਮ ਕਰ ਰਹੇ ਨੇ ਤੇ ਉਹਨਾਂ ਇੱਕ ਸੌ ਬਾਰਾਂ ਨੇ ਵੀ ਉੱਨੀ ਸੌ ਦੋ ਹਜ਼ਾਰ ਅਠਾਈ, ਸਤਾਈ, ਉਨੱਤੀ, ਤੀਹ ਤੱਕ ਰਿਟਾਇਰ ਹੋ ਜਾਣਾ।
ਅਸੀਂ ਮੋਡੀਫਿਕੇਸ਼ਨ ਪਾਉਂਦੇ ਹਾਂ, ਮੋਡੀਫਿਕੇਸ਼ਨ ਦੇ ਵਿੱਚ ਸਾਨੂੰ ਅੱਗੇ ਜੌਬ ਕੰਟੀਨਿਊ ਕਰਨ ਦੀ ਜਿਹੜੀ ਹੈ ਇਜਾਜ਼ਤ ਮਿਲਦੀ ਹੈ ਸੁਪਰੀਮ ਕੋਰਟ ਵੱਲੋਂ।
ਜਿਹਦੇ ਚ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਜਿਹੜੀਆਂ ਛੁੱਟੀਆਂ ਉਹ ਖਤਮ ਕਰਨ ਨੂੰ ਲੈ ਕੇ ਤੇ ਉਹਨਾਂ ਦਾ ਜੋ ਅਦਾਲਤ ਵੱਲੋਂ ਨੂੰ ਰਾਹਤ ਦਿੱਤੀ ਗਈ ਆ, ਉਸ ਰਾਹਤ ਨੂੰ ਵੀ ਘਟਾਉਣ ਦੀ ਕੋਸ਼ਿਸ਼ ਜਿਹੜੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਉਸ ਗੱਲ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖੋ, ਸਾਡੀ ਮੁੱਖ ਮੰਗ ਹੈ ਕਿ ਸਰਕਾਰ ਕਿਸੇ ਵੀ ਤਰ੍ਹਾਂ ਗਿਆਰਾਂ ਅਠਵੰਜਾ ਭਰਤੀ ਦੇ ਵਿੱਚ ਜਿਹੜੇ ਸਿਲੈਕਟ ਹੋਏ ਉਮੀਦਵਾਰ ਨੇ, ਜਿਹੜੇ ਪਿਛਲੇ ਚਾਰ ਸਾਲਾਂ ਤੋਂ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਨੇ, ਉਹਨਾਂ ਦਾ ਭਵਿੱਖ ਸੁਰੱਖਿਅਤ ਕਰੇ, ਉਹਨਾਂ ਦਾ ਰੁਜ਼ਗਾਰ ਸੁਰੱਖਿਅਤ ਕਰੇ।
ਇੰਦਰ ਕੁਮਾਰ, ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫ਼ਰੰਟ ਪੰਜਾਬ ਵੱਲੋਂ ਅੱਜ ਅਸੀਂ ਜਿਹੜੇ ਮੁੱਦੇ ਤੇ ਇਕੱਠੇ ਹੋਏ ਹਾਂ, ਉਹ ਮੁੱਦਾ ਸਾਡਾ ਗਿਆਰਾਂ ਸੌ ਅਠਵੰਜਾ ਭਰਤੀ ਦਾ, ਜਿਹੜੀ ਕਿ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਅ, ਰੱਦ ਹੋਈ ਸੀ ਸਰਕਾਰ ਦੀਆਂ ਨਲਾਇਕੀਆਂ ਕਰਕੇ, ਜਿਸ ਦੀ ਪੈਰਵਾਈ ਸਰਕਾਰ ਨੇ ਅ, ਸੁਪਰੀਮ ਕੋਰਟ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਨਹੀਂ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਕਿ ਅਸੀਂ ਮੋਡੀਫਿਕੇਸ਼ਨ ਪਾਉਂਦੇ ਹਾਂ, ਮੋਡੀਫਿਕੇਸ਼ਨ ਦੇ ਵਿੱਚ ਸਾਨੂੰ ਅੱਗੇ ਜੌਬ ਕੰਟੀਨਿਊ ਕਰਨ ਦੀ ਜਿਹੜੀ ਹੈ ਇਜਾਜ਼ਤ ਮਿਲਦੀ ਹੈ ਸੁਪਰੀਮ ਕੋਰਟ ਵੱਲੋਂ। ਪਰ ਜਿਹੜੀ ਪੰਜਾਬ ਸਰਕਾਰ ਦੀ ਮਨਸ਼ਾ ਹੈ, ਉਹ ਜਿਹੜਾ ਪਿਛਲੇ ਦਿਨੀ ਲੈਟਰ ਆਇਆ, ਜਿਹੜਾ ਕਿ ਸਾਡੇ ਮੁੱਢਲੇ ਅਧਿਕਾਰ, ਸਾਡਾ ਛੁੱਟੀਆਂ ਦਾ ਅਧਿਕਾਰ, ਉਹਨੂੰ ਖਤਮ ਕਰਨ ਲਈ ਸਾਨੂੰ ਵਿਦਆਊਟ ਪੇ ਛੁੱਟੀ ਵੀ ਨਹੀਂ ਜਿਹੜੀ ਉਹ ਮਨਜ਼ੂਰ ਹੈਗੀ, ਉਹਦੇ ਖਿਲਾਫ ਅਸੀਂ ਇਕੱਠੇ ਹੋਏ ਹਾਂ। ਤੇ ਅੱਜ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਇਸ ਲੈਟਰ ਨੂੰ ਵਾਪਸ ਲਵੇ ਤੇ ਜਿਹੜਾ ਸਾਡੇ ਪ੍ਰਤੀ ਅ, ਨਾ ਬਰਾਬਰੀ ਦਾ ਜਿਹੜਾ ਰਵੱਈਆ ਲੈ ਕੇ ਚੱਲ ਰਹੀ ਹੈ, ਉਸ ਰਵੱਈਏ ਨੂੰ ਤਿਆਗੇ ਤੇ ਗਿਆਰਾਂ ਸੌ ਅਠਵੰਜਾ ਭਰਤੀ ਨੂੰ ਅ, ਸੁਪਰੀਮ ਕੋਰਟ ਦੇ ਵਿੱਚ ਰਿਵਿਊ ਦੇ ਵਿੱਚ ਵਧੀਆ ਤਰੀਕੇ ਨਾਲ ਡਿਫੈਂਡ ਕਰੇ ਤੇ ਇਸ ਭਰਤੀ ਨੂੰ ਤੇ ਉਚੇਰੀ ਸਿੱਖਿਆ ਨੂੰ ਬਚਾਉਣ ਲਈ ਆਪਣਾ ਜਿਹੜਾ ਬਣਦਾ ਯੋਗਦਾਨ ਉਹ ਜ਼ਰੂਰ ਪਾਏ। ਇਸ ਦੇ ਨਾਲ ਹੀ ਇੱਕ ਹੋਰ ਜਿਹੜਾ ਲੈਟਰ ਕੱਢਿਆ ਹੈ ਪੰਜਾਬ ਸਰਕਾਰ ਨੇ, ਉਹ ਲੈਟਰ ਇਹ ਹੈਗਾ ਕਿ ਜਿਹੜੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਨੇ, ਉਹਨਾਂ ਦੀਆਂ ਸੈਲਰੀਆਂ ਜਿਹੜੀਆਂ ਨੇ ਉਹ ਉਹਨਾਂ ਕਾਲਜਾਂ ਤੋਂ ਕਢਵਾਈਆਂ ਜਾਣਗੀਆਂ ਜਿੱਥੇ ਪੋਸਟਾਂ ਖਾਲੀ ਪਈਆਂ ਨੇ, ਬਜਾਏ ਉਹਨਾਂ ਕਾਲਜਾਂ ਤੋਂ ਜਿੱਥੇ ਉਹ ਕੰਮ ਕਰ ਰਹੇ ਨੇ। ਹਾਲਾਂਕਿ ਹੱਕ ਉਹਨਾਂ ਦਾ ਇਹੀ ਬਣਦਾ ਹੈ ਕਿ ਉਹਨਾਂ ਦੀਆਂ ਸੈਲਰੀਆਂ ਸਿਰਫ ਉਹਨਾਂ ਕਾਲਜਾਂ ਤੋਂ ਹੀ ਕਢਵਾਈਆਂ ਜਾਣ ਜਿੱਥੇ ਉਹ ਕੰਮ ਕਰ ਰਹੇ ਨੇ। ਪਰ ਇਹ ਜਿਹੜਾ ਹੈ ਅ, ਪੰਜਾਬ ਸਰਕਾਰ ਦੀ ਇਹ ਜਿਹੜੀ ਮਨਸ਼ਾ ਹੈ, ਇਹ ਬਦਨੀਅਤੀ ਵਾਲੀ ਮਨਸ਼ਾ ਹੈ। ਉਹ ਉਚੇਰੀ ਸਿੱਖਿਆ ਦੇ ਪ੍ਰਤੀ ਸੁਹਿਰਦ ਨਹੀਂ ਹੈ। ਇਸ ਕਰਕੇ ਸਾਡੀ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਉਹ ਉਚੇਰੀ ਸਿੱਖਿਆ ਦੇ ਪ੍ਰਤੀ ਸੁਹਿਰਦ ਹੋਵੇ ਤੇ ਗਿਆਰਾਂ ਸੌ ਅਠਵੰਜਾ ਭਰਤੀ ਨੂੰ ਜਿਹੜਾ ਉਹ ਸੇਫ ਕਰੇ ਤੇ ਇਹ ਜਿਹੜੇ ਪੱਤਰ ਕੱਢੇ ਨੇ, ਉਹਨਾਂ ਨੂੰ ਵਾਪਸ ਲਵੇ।
ਅੱਜ ਇਹ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਜੋ ਪੂਰੇ ਪੰਜਾਬ ਦੇ ਵਿੱਚ ਕਾਲਜ ਗੇਟਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਇਹਦਾ ਅਸਲ ਕਾਰਨ ਪਿਛਲੇ ਦਿਨੀ ਉਚੇਰੀ ਸਿੱਖਿਆ ਵਿਭਾਗ ਪੰਜਾਬ ਵੱਲੋਂ ਜਾਰੀ ਕੀਤਾ ਇੱਕ ਪੱਤਰ ਹੈ, ਜਿਹਦੇ 'ਚ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਜਿਹੜੀਆਂ ਛੁੱਟੀਆਂ ਉਹ ਖਤਮ ਕਰਨ ਨੂੰ ਲੈ ਕੇ ਤੇ ਉਹਨਾਂ ਦਾ ਜੋ ਅਦਾਲਤ ਵੱਲੋਂ ਨੂੰ ਰਾਹਤ ਦਿੱਤੀ ਗਈ ਆ, ਉਸ ਰਾਹਤ ਨੂੰ ਵੀ ਘਟਾਉਣ ਦੀ ਕੋਸ਼ਿਸ਼ ਜਿਹੜੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਉਸ ਗੱਲ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜੇ ਉਹ ਪੱਤਰ ਵਾਪਸ ਨਹੀਂ ਹੁੰਦਾ ਤਾਂ ਆਉਂਦੇ ਦਿਨਾਂ 'ਚ ਇਸ ਐਤਵਾਰ ਨੂੰ ਸਿੱਖਿਆ ਮੰਤਰੀ ਦੇ ਘਰ ਦਾ ਘਿਰਾਓ ਗੰਭੀਰਪੁਰ ਵਿਖੇ ਉਹ ਵੀ ਕੀਤਾ ਜਾਏਗਾ, ਜੋ ਇਸ ਪ੍ਰਦਰਸ਼ਨ ਦੀ ਅਗਲੀ ਤੇ ਤਿੱਖੀ ਕੜੀ ਹੋਵੇਗਾ।
ਵਿੱਚ ਕਮੀਆਂ ਕੀ ਨੇ?
ਦੇਖੋ, ਪਿਛਲੇ ਲਗਭਗ ਚਾਰ ਸਾਲਾਂ ਤੋਂ ਜਿਹੜੀ ਇਹ ਭਰਤੀ ਹੈ ਅਦਾਲਤੀ ਚੱਕਰਾਂ ਦੇ ਵਿੱਚ ਪਈ ਹੋਈ ਹੈ ਤੇ ਉੱਚ ਯੋਗਤਾ ਪ੍ਰਾਪਤ ਨੌਜਵਾਨ ਜਿਨ੍ਹਾਂ ਨੇ ਇਸ ਸਰਕਾਰੀ ਪ੍ਰਬੰਧ ਦੇ ਉੱਪਰ, ਸਰਕਾਰ ਦੀ ਪ੍ਰਕਿਰਿਆ ਦੇ ਉੱਪਰ ਭਰੋਸਾ ਕਰਕੇ ਪੇਪਰ ਦਿੱਤਾ ਸੀ, ਸਿਲੈਕਟ ਹੋਏ ਸੀ, ਉਹ ਪਹਿਲਾਂ ਲੰਬੇ ਸਮੇਂ ਦੇ ਧਰਨਿਆਂ ਪ੍ਰਦਰਸ਼ਨਾਂ ਤੋਂ ਬਾਅਦ, ਜੇਲ੍ਹ ਜਾਣ ਤੋਂ ਬਾਅਦ ਵੀ ਉਹਨਾਂ ਦੀ ਜੁਆਇਨਿੰਗ ਹੋਈ ਸੀ। ਜੁਆਇਨਿੰਗ ਤੋਂ ਬਾਅਦ ਇਹ ਸਰਕਾਰ ਦੀ ਮਾੜੀ ਪੈਰਵੀ ਕਰਕੇ ਉਹ ਭਰਤੀ ਜਿਹੜੀ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ ਜੋ ਵਕਤੀ ਇੱਕ ਰਾਹਤ ਦਿੱਤੀ ਗਈ ਸੀ, ਉਸ ਰਾਹਤ ਨੂੰ ਵੀ ਲਗਾਤਾਰ ਖੋਰਾ ਲਾਉਣ ਦਾ ਯਤਨ ਇਸ ਸਰਕਾਰ ਵੱਲੋਂ ਕੀਤਾ ਜਾ ਰਿਹਾ। ਰਿਵਿਊ ਪਟੀਸ਼ਨ ਜਿਹੜੀ ਉਸ ਫੈਸਲੇ ਦੇ ਖਿਲਾਫ ਦਾਇਰ ਕਰਨ ਦਾ ਵਾਅਦਾ ਸਰਕਾਰ ਵੱਲੋਂ ਕੀਤਾ ਗਿਆ ਸੀ, ਉਹ ਵੀ ਹਜੇ ਤੱਕ ਦਾਇਰ ਨਹੀਂ ਕੀਤੀ ਗਈ ਹੈ। ਇਹ ਸਾਰੀਆਂ ਗੱਲਾਂ ਇਸ ਰੋਸ ਪ੍ਰਦਰਸ਼ਨ ਦਾ ਕਾਰਨ ਬਣਦੀਆਂ। ਦੇਖੋ, ਸਾਡੀ ਮੁੱਖ ਮੰਗ ਹੈ ਕਿ ਸਰਕਾਰ ਕਿਸੇ ਵੀ ਤਰ੍ਹਾਂ ਗਿਆਰਾਂ ਅਠਵੰਜਾ ਭਰਤੀ ਦੇ ਵਿੱਚ ਜਿਹੜੇ ਸਿਲੈਕਟ ਹੋਏ ਉਮੀਦਵਾਰ ਨੇ, ਜਿਹੜੇ ਪਿਛਲੇ ਚਾਰ ਸਾਲਾਂ ਤੋਂ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਨੇ, ਉਹਨਾਂ ਦਾ ਭਵਿੱਖ ਸੁਰੱਖਿਅਤ ਕਰੇ, ਉਹਨਾਂ ਦਾ ਰੁਜ਼ਗਾਰ ਸੁਰੱਖਿਅਤ ਕਰੇ। ਅਦਾਲਤ ਦੇ ਵਿੱਚ ਜੋ ਰਿਵਿਊ ਪਟੀਸ਼ਨ ਫਾਈਲ ਹੋਈ ਹੋਈ ਹੈ, ਉਹਦੀ ਠੀਕ ਢੰਗ ਨਾਲ ਪੈਰਵਾਈ ਕਰਕੇ ਸੁਪਰੀਮ ਕੋਰਟ ਦੇ ਵਿੱਚੋਂ ਇਸ ਕੇਸ ਨੂੰ ਜਿੱਤ ਕੇ ਇਹਨਾਂ ਨੌਜਵਾਨਾਂ ਦਾ ਜਿਹੜਾ ਰੈਗੂਲਰ ਨੌਕਰੀ ਦਾ ਦਰਜਾ ਉਹਨੂੰ ਬਹਾਲ ਕਰਕੇ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਬਚਾਇਆ ਜਾਵੇ ਤੇ ਇਹਨਾਂ ਪਰਿਵਾਰਾਂ ਦੇ ਰੁਜ਼ਗਾਰ ਨੂੰ ਬਚਾਇਆ ਜਾਵੇ।
ਬੀਤੇ ਕੁਝ ਦਿਨਾਂ ਦੇ ਵਿੱਚ ਤੁਸੀਂ ਕੋਸ਼ਿਸ਼ ਕੀਤੀ ਕਿ ਤੁਸੀਂ ਸਿੱਖਿਆ ਮੰਤਰੀ ਦੇ ਨਾਲ ਮੁਲਾਕਾਤ ਕਰੋ ਜਾਂ ਸਰਕਾਰ ਦੇ ਹੋਰ ਨੁਮਾਇੰਦੇ ਕੋਲ ਜਾ ਕੇ ਇਸ ਦਾ ਕੋਈ ਸਿੱਟਾ ਨਿਕਾਲੋ?
ਲਗਭਗ ਪਿਛਲੇ ਚਾਰ ਮਹੀਨੇ ਉਹ ਗੁਜ਼ਰ ਚੁੱਕੇ ਨੇ ਸੁਪਰੀਮ ਕੋਰਟ ਦਾ ਫੈਸਲਾ ਆਏ ਨੂੰ। ਉਸ ਤੋਂ ਬਾਅਦ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਕੀਤੇ ਗਏ ਨੇ। ਮੁੱਖ ਮੰਤਰੀ ਪੰਜਾਬ ਤਾਂ ਸਾਨੂੰ ਮਿਲੇ ਹੀ ਨਹੀਂ, ਉਹਨਾਂ ਨਾਲ ਮੀਟਿੰਗ ਕਰਨ ਦੇ ਲਾਰੇ ਵੀ ਲਗਾਏ ਗਏ ਨੇ, ਸੰਗਰੂਰ ਧੱਕਾ ਮੁੱਕੀ ਵੀ ਹੋਈ ਆ, ਲਾਠੀ ਚਾਰਜ ਵੀ ਹੋਇਆ। ਉਸ ਤੋਂ ਬਿਨਾਂ ਸਿੱਖਿਆ ਮੰਤਰੀ ਇੱਕ ਦੋ ਵਾਰ ਮਿਲੇ ਨੇ, ਪਰ ਉਹ ਵੀ ਉਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਨਿਰੇ ਲਾਰੇ ਸਾਬਤ ਹੋ ਰਹੇ ਨੇ। ਰਿਵਿਊ ਪਟੀਸ਼ਨ ਫਾਈਲ ਕਰਨ ਤੇ ਹੀ, ਜਿਸ ਨੂੰ ਇਹ ਕਹਿੰਦੇ ਸੀ ਕਿ ਦੋ ਦਿਨਾਂ 'ਚ ਫਾਈਲ ਹੋ ਜਾਏਗੀ, ਲਗਭਗ ਮਹੀਨੇ ਡੇਢ ਮਹੀਨੇ ਦਾ ਸਮਾਂ ਲੰਘ ਗਿਆ ਹੈ, ਹਜੇ ਵੀ ਉਹਦੀ ਜਿਹੜੀ ਫਾਰਮੈਲਿਟੀਜ਼ ਨੇ, ਜਿਹੜੀ ਪ੍ਰੋਸੈਸਿੰਗ ਆ, ਉਹ ਪੂਰੀ ਨਹੀਂ ਹੋਈ ਹੈ, ਉਸੇ ਤਰ੍ਹਾਂ ਦੇ ਵਿਚਕਾਰ ਲਟਕ ਰਹੀ ਆ ਤੇ ਉਹਦੀ ਪੈਰਵਾਈ ਕਰਨੀ ਤਾਂ ਅਗਲੀ ਗੱਲ ਆ। ਤਾਂ ਇਸ ਤਰ੍ਹਾਂ ਸਰਕਾਰ ਆ ਜਿਹੜੀ ਉਹ ਪੂਰੀ ਤਰ੍ਹਾਂ ਲਾਰਿਆਂ ਤੇ ਉਤਰੀ ਹੋਈ ਆ। ਉਹਨਾਂ ਨੂੰ ਪੰਜਾਬ ਦੀ ਉਚੇਰੀ ਸਿੱਖਿਆ ਦਾ, ਪੰਜਾਬ ਦੇ ਸਰਕਾਰੀ ਕਾਲਜਾਂ ਦਾ, ਇੱਥੇ ਪੜ੍ਹਾ ਰਹੇ ਗਿਆਰਾਂ ਅਠਵੰਜਾ ਅਧਿਆਪਕਾਂ ਦਾ ਤੇ ਇੱਥੇ ਪੜ੍ਹ ਰਹੇ ਲੱਖਾਂ ਵਿਦਿਆਰਥੀਆਂ ਦੇ ਭਵਿੱਖ ਦੀ ਕੋਈ ਚਿੰਤਾ ਨਜ਼ਰ ਨਹੀਂ ਆ ਰਹੀ।
ਕਾਰਨ ਕੀ ਹੈ ਜਿੱਥੇ ਐਜੂਕੇਸ਼ਨ ਦੇ ਵੱਲ ਗਵਰਨਮੈਂਟ ਦਾ ਕਾਫੀ ਧਿਆਨ ਹੈ। ਸਕੂਲ ਆਫ ਐਮੀਨੈਂਸ ਵਰਗੇ ਪ੍ਰੋਜੈਕਟ ਲਿਆ ਜਾ ਰਹੇ ਨੇ, ਟੀਚਰਾਂ ਨੂੰ ਚੰਗੀ ਹੋਰ ਤਾਂ ਕਿ ਵਧੀਆ ਤਰੀਕੇ ਦੇ ਨਾਲ ਉਹ ਪੜ੍ਹਾ ਸਕਣ, ਉਹਨਾਂ ਨੂੰ ਬਾਹਰ ਵੀ ਭੇਜਿਆ ਜਾ ਰਿਹਾ ਹੈ ਤਾਂ ਕਿ ਉਹ ਅ, ਅੱਛੀ ਸਿੱਖਿਆ ਬਾਹਰੋਂ ਲਿਆ ਕੇ ਬੱਚਿਆਂ ਤੱਕ ਉਹ ਪਹੁੰਚਾ ਸਕਣ। ਫਿਰ ਇਹ ਅਸਿਸਟੈਂਟ ਪ੍ਰੋਫੈਸਰ ਦੇ ਨਾਲ ਵਿਤਕਰਾ ਕਿਉਂ ਹੋ ਰਿਹਾ ਹੈ?
ਦੇਖੋ, ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਜਾਂਦੀ ਆ, ਉਹ ਇੱਕ ਬਹੁਤ ਛੋਟੀ ਗਿਣਤੀ ਦੇ ਸਕੂਲਾਂ ਨੂੰ ਲਿਸ਼ਕਾ ਪਸ਼ਕਾ ਕੇ ਪੂਰੇ ਪੰਜਾਬ ਦੇ ਵਿੱਚ ਵਾਹਵਾ ਖੱਟਣ ਦੀ ਉਹਨਾਂ ਦੀ ਨੀਤੀ ਆ। ਇਸ ਤੋਂ ਬਿਨਾਂ ਕੁਝ ਨਹੀਂ। ਅਸਲ ਦੇ ਵਿੱਚ ਸਿੱਖਿਆ ਦੇ ਲਈ ਪੰਜਾਬ ਕੁਝ ਵੀ, ਪੰਜਾਬ ਸਰਕਾਰ ਕੁਝ ਵੀ ਨਹੀਂ ਕਰ ਰਹੀ। ਪਿਛਲੇ ਚਾਰ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਅਧਿਆਪਕਾਂ ਦੀ ਪੋਸਟ ਨਹੀਂ ਭਰੀ ਗਈ ਆ। ਇਹ ਭਰਤੀ ਜਿਹੜੀ ਬੜੇ ਯਤਨਾਂ ਬਾਅਦ ਆਈ ਸੀ, ਇਹਨੂੰ ਘੱਟੇ ਰੋਲ ਦਿੱਤਾ ਗਿਆ, ਇਹਦੀ ਪੈਰਵਾਈ ਨਹੀਂ ਕੀਤੀ ਜਾ ਰਹੀ। ਅਸਲ ਸੱਚਾਈ ਇੱਥੋਂ ਦੀ ਇਹ ਹੈ ਕਿ ਜੇ ਭਰਤੀ ਵਿਚਲੇ ਕੈਂਡੀਡੇਟਸ ਦੀ ਨੌਕਰੀ ਜਾਂਦੀ ਆ, ਤਾਂ ਇਸ ਵਕਤ ਪੰਜਾਬ ਦੇ ਕੁੱਲ ਸਰਕਾਰੀ ਕਾਲਜਾਂ ਦੇ ਵਿੱਚ ਚੌਵੀ ਸੌ ਦੇ ਕਰੀਬ ਸੈਕਸ਼ਨ ਪੋਸਟਾਂ ਨੇ, ਜਿਨ੍ਹਾਂ ਤੇ ਸਿਰਫ ਇੱਕ ਸੌ ਬਾਰਾਂ ਰੈਗੂਲਰ ਅਧਿਆਪਕ ਕੰਮ ਕਰ ਰਹੇ ਨੇ, ਤੇ ਉਹਨਾਂ ਇੱਕ ਸੌ ਬਾਰਾਂ ਨੇ ਵੀ ਉੱਨੀ ਸੌ ਦੋ ਹਜ਼ਾਰ ਅਠਾਈ, ਸਤਾਈ, ਉਨੱਤੀ, ਤੀਹ ਤੱਕ ਰਿਟਾਇਰ ਹੋ ਜਾਣਾ, ਜਾਣੀ ਆਉਂਦੇ ਦੋ ਤਿੰਨ ਸਾਲਾਂ 'ਚ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਇੱਕ ਵੀ ਰੈਗੂਲਰ ਪ੍ਰੋਫੈਸਰ ਨਹੀਂ ਬਚੇਗਾ। ਤੇ ਇੱਥੋਂ ਇਸ ਭਰਤੀ ਪ੍ਰਤੀ, ਉਚੇਰੀ ਸਿੱਖਿਆ ਪ੍ਰਤੀ ਸਰਕਾਰ ਦੀ ਸੁਹਿਰਦਤਾ ਦਾ ਪਤਾ ਲੱਗਦਾ ਕਿ ਇੱਕ ਪਾਸੇ ਮਾਲਕ ਨੂੰ ਰਾਜ ਸਭਾ ਭੇਜਿਆ ਜਾ ਰਿਹਾ, ਦੂਸਰੇ ਪਾਸੇ ਪੰਜਾਬ ਦੇ ਸਰਕਾਰੀ ਕਾਲਜ ਨੇ ਜਿਹੜੇ, ਉਹਨਾਂ ਨੂੰ ਤਾਲੇ ਲਾਉਣ ਦੀ, ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਆ, ਉਹ ਘੜੀ ਜਾ ਰਹੀ।